ਤੇ ਪੰਜ ਲੋਕਾਂ ਦਾ ਇੱਕ ਧੜਾ ਜਿਹਦੇ ਕੋਲ ਲੀਡਰ ਹੀ ਹੈ ਨਹੀਂ, ਉਹ ਪੰਜਾਂ ਕੋਲੇ ਲੀਡਰ ਹੀ ਹੈ ਨਹੀਂ, ਉਹ ਪੰਜ ਇੱਕ ਪਲੇਟਫਾਰਮ ਤੇ ਖੜੇ ਨੇ ਤੇ ਮੈਨੂੰ ਲੱਗਦਾ ਅਖਬਾਰ 'ਚ ਐਡ ਦੇਣਗੇ ਕਿ ਭਾਈ ਸਾਡਾ ਕਿਸੇ ਨੇ ਲੀਡਰ ਬਣਨਾ ਤਾਂ ਬਣ ਲਓ, ਆ ਜਾਓ।
ਉਹ ਕਹਿੰਦੇ ਜੇ ਅਸੀਂ ਪੰਥਕ ਹੁੰਦੇ ਤਾਂ ਸਾਨੂੰ ਹਾਰ ਦਾ ਸਾਹਮਣਾ ਨਾ ਕਰਨਾ ਪੈਂਦਾ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਪੰਥ ਪ੍ਰਤੀ ਪਿਆਰ ਹਜੇ ਵੀ ਹੈਗਾ, ਪਰ ਉਹਨਾਂ ਨੇ ਪਾਰਟੀ ਨੂੰ ਪੰਥਕ ਮੰਨ ਕੇ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ।
ਤੇ ਮਲੂਕਾ ਸਾਹਿਬ ਦਾ ਤਾਂ ਪਰਿਵਾਰ ਹੀ ਬੀਜੇਪੀ ਸ਼ਾਮਲ ਹੋ ਗਿਆ। ਮਲੂਕਾ ਸਾਹਿਬ ਨੇ ਤਾਂ ਮੋਦੀ ਸਾਹਿਬ ਦੀ ਸ਼ਾਨ 'ਚ ਕਸੀਦੇ ਪੜ੍ਹੇ 2 ਦਿਨ ਪਹਿਲਾਂ ਚੋਣਾਂ ਤੋਂ ਕਿ ਇਹ akali dal ਸੁਧਾਰਨਗੇ। ਕਿ ਜੇ ਐਡੇ ਸੁਹਿਰਦ ਸੀ ਇਹ ਜਲੰਧਰ ਇਲੈਕਸ਼ਨ ਦੇ ਲਈ, ਤੇ ਫਿਰ ਇਹ ਪ੍ਰੈਸ ਕਾਨਫਰੰਸ ਜਿਹੜੇ ਬਾਗੀ ਤੇਵਰ ਹੈ 15 ਦਿਨ ਠਹਿਰ ਕੇ ਦਿਖਾ ਲੈਂਦੇ। akali dal ਨੇ ਇੱਕ ਕਮੇਟੀ ਬਣਾਈ, ਇਹਨਾਂ ਨੇ ਬੀਬੀ ਜੀ ਨੂੰ ਚੁਣਿਆ, ਬੀਬੀ ਜੀ ਨੂੰ ਦੱਸ ਕੇ ਕਾਗਜ਼ ਭਰਾਏ ਸੀ ਵੀ ਜੇ ਵੱਡੇ ਹਿੱਤਾਂ 'ਚ ਤੁਹਾਨੂੰ ਪਿੱਛੇ ਹਟਣਾ ਪਿਆ, ਪਾਰਟੀ ਦਾ ਸਮਝੌਤਾ ਹੋ ਗਿਆ ਬੀਐਸਪੀ ਨਾਲ, ਤਾਂ ਤੁਹਾਨੂੰ ਇਹ ਸੀਟ ਛੱਡਣੀ ਪੈਣੀ ਹੈ। ਇਹ ਜਿਹੜਾ ਬਾਗੀ ਧੜਾ, ਇਹਨਾਂ ਨੇ ਸ਼ਰਾਰਤ ਖੇਡੀ, ਇਹਨਾਂ ਨੇ ਬੀਬੀ ਜੀ ਨੂੰ ਉਕਸਾਇਆ ਕਿ ਤੁਸੀਂ ਪਾਰਟੀ ਦੇ ਖਿਲਾਫ ਬੋਲੋ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਬੀਤੇ ਕੁਝ ਦਿਨ ਪਹਿਲਾਂ ਚਰਨਜੀਤ ਸਿੰਘ ਬਰਾੜ ਹੋਰਾਂ ਦੇ ਵੱਲੋਂ ਇੱਕ ਖੁੱਲੇ ਪੱਤਰ ਦੇ ਤੌਰ ਦੇ ਉੱਤੇ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ shromani akali dal ਦੇ ਅੰਦਰ ਜੇ ਆਪਾਂ ਕਹਿ ਦਈਏ ਕਿ ਇੱਕ ਬਗਾਵਤ ਦੀ ਲਹਿਰ ਸ਼ੁਰੂ ਹੋ ਜਾਂਦੀ ਆ। ਸਮਾਂ ਲੰਘਦਾ ਹੈ, ਸਮਾਂ ਲੰਘਦੇ ਲੰਘਦੇ ਹੁਣ ਇੱਥੇ ਆ ਕੇ ਅੱਜ ਦੀ ਘੜੀ ਦੋ ਧੜੇ ਬਣ ਚੁੱਕੇ ਹੈ। ਇੱਕ ਧੜਾ ਆਖਦਾ ਹੈ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਿਆਗ ਦੀ ਭਾਵਨਾ ਅਪਣਾਉਂਦੇ ਹੋਏ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਤੇ ਕਿਸੇ ਹੋਰ ਨੂੰ ਮੌਕਾ ਦੇਣਾ ਚਾਹੀਦਾ, ਤੇ ਦੂਸਰੇ ਪਾਸੇ ਇੱਕ ਹੋਰ ਧੜਾ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਖੜਾ ਹੈ, ਡਟ ਕੇ ਖੜਾ, ਉਹਨਾਂ ਦਾ ਕਹਿਣਾ ਇਹ ਹੈ ਕਿ ਪਾਰਟੀ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਚੰਗਾ ਪ੍ਰਦਰਸ਼ਨ ਕਰ ਰਹੀ ਹੈ। ਬੀਤੇ ਜੋ ਇਲੈਕਸ਼ਨਾਂ ਦੇ ਵਿੱਚ ਜਿਹੜਾ ਕੁਝ ਵੀ ਹੋਇਆ ਉਹਦੇ ਤੇ ਵੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ ਦੇ ਵਿੱਚ ਹੀ ਅਸੀਂ ਪਾਰਟੀ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਤੋਂ ਬਾਅਦ ਦੇ ਵਿੱਚ ਕਿਤੇ ਨਾ ਕਿਤੇ shromani akali dal ਦੇ ਦੋ ਫੜ ਹੋਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਐਡਵੋਕੇਟ arshdeep singh kaler ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਹਰ ਇੱਕ ਮੁੱਦੇ ਦੇ ਉੱਤੇ ਬੇਬਾਕੀ ਦੇ ਨਾਲ ਆਪਣੀ ਗੱਲਬਾਤ ਰੱਖਦੇ ਆ ਤੇ ਉਹਨਾਂ ਦੇ ਨਾਲ ਆ ਚਰਚਾ ਕਰਾਂਗੇ ਕਿ ਅਸਲ ਦੇ ਵਿੱਚ ਸਭ ਕੁਝ ਹੈ ਕੀ। ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਕਲੇਰ ਸਾਹਿਬ, ਇਹ ਬਿਆਨ ਦਿੱਤਾ ਜਾਂਦਾ ਹੈ, ਸਟੇਟਮੈਂਟ ਆਉਂਦੀ ਹੈ ਤੇ ਉਸ ਤੋਂ ਬਾਅਦ ਵਿੱਚ ਪਾਰਟੀ ਦੀ ਸਥਿਤੀ ਜਿਹੜੀ ਬਣੀ ਹੋਈ ਹੈ, ਇਹਦੇ ਤੇ ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈ?
ਦੇਖੋ, shromani akali dal ਕੋਈ ਪੋਲੀਟੀਕਲ ਪਾਰਟੀ ਨਹੀਂ, shromani akali dal ਇੱਕ ਮੂਵਮੈਂਟ ਹੈ। ਜਿੱਤਾਂ, ਹਾਰਾਂ, ਸੰਘਰਸ਼, ਸਰਕਾਰਾਂ, ਇਹਦਾ ਸੁਮੇਲ ਹੈ shromani akali dal. ਪੰਥਕ ਮੁੱਦਿਆਂ ਦੀ ਪਹਿਰੇਦਾਰੀ ਹੈ shromani akali dal, ਪੰਜਾਬ ਦੀ ਪਹਿਰੇਦਾਰ ਪਾਰਟੀ ਹੈ shromani akali dal. ਸੋ ਸੰਘਰਸ਼ ਜਾਰੀ ਹੈ, ਸੰਘਰਸ਼ ਦੇ ਵਿੱਚ ਲੋਕ ਆਉਂਦੇ ਨੇ, ਲੋਕ ਚਲੇ ਜਾਂਦੇ ਨੇ, ਸੰਘਰਸ਼ ਕਦੇ ਬੰਦ ਨਹੀਂ ਹੁੰਦੇ, ਸੰਘਰਸ਼ ਕਦੇ ਖਿੱਲਰਦੇ ਨਹੀਂ ਔਰ ਕੁਝ ਲੋਕਾਂ ਦੇ ਜਾਣ ਦੇ ਨਾਲ ਸੰਘਰਸ਼ ਕਦੇ ਖਤਮ ਨਹੀਂ ਹੁੰਦੇ। ਪਰ ਜਿਹੜੇ ਅੱਜ ਲੋਕ, ਮੈਂ ਪਹਿਲਾਂ ਤਾਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਅੱਜ ਦੋ ਧੜੇ ਨਹੀਂ ਹੈਗੇ, shromani akali dal ਪਾਰਟੀ ਹੈ ਤੇ ਪੰਜ ਲੋਕਾਂ ਦਾ ਇੱਕ ਧੜਾ ਜਿਹਦੇ ਕੋਲ ਲੀਡਰ ਹੀ ਹੈ ਨਹੀਂ, ਉਹ ਪੰਜਾਂ ਕੋਲੇ ਲੀਡਰ ਹੀ ਹੈ ਨਹੀਂ, ਉਹ ਪੰਜ ਇੱਕ ਪਲੇਟਫਾਰਮ ਤੇ ਖੜੇ ਨੇ ਤੇ ਮੈਨੂੰ ਲੱਗਦਾ ਅਖਬਾਰ 'ਚ ਐਡ ਦੇਣਗੇ ਕਿ ਭਾਈ ਸਾਡਾ ਕਿਸੇ ਨੇ ਲੀਡਰ ਬਣਨਾ ਤਾਂ ਬਣ ਲਓ, ਆ ਜਾਓ। ਪਰ ਸਵਾਲ ਤਾਂ ਇਹ ਖੜਾ ਹੁੰਦਾ ਕਿ ਕੀ ਅੱਜ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਸਾਜ਼ਿਸ਼ ਖੇਡੀ ਜਾ ਰਹੀ ਹੈ, ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਏਜੰਸੀਆਂ ਦੀ shromani akali dal ਤੋੜਨ ਦੀ, ਕੀ ਸਾਡੇ ਉਹ ਲੀਡਰ ਉਹਦਾ ਤਾਂ ਨਹੀਂ ਕਿਤੇ ਸ਼ਿਕਾਰ ਹੋ ਗਏ? ਕਿਉਂਕਿ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਆ ਕੁਛ ਕੀਤਾ ਗਿਆ, ਸ਼ਿਵ ਸੈਨਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਮਹਾਰਾਸ਼ਟਰ ਦੇ ਲੋਕਾਂ ਨੇ 2024 ਦੀ ਚੋਣਾਂ 'ਚ ਉਹ ਤਾਕਤਾਂ ਨੂੰ ਜਵਾਬ ਦਿੱਤਾ ਤੇ 2027 ਦੇ ਵਿੱਚ ਇਹ ਜਿਹੜੀਆਂ ਤਾਕਤਾਂ ਅੱਜ shromani akali dal ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਲੋਕ ਇਹਨੂੰ ਵੀ ਜਵਾਬ ਦੇਣਗੇ।
ਕਲੇਰ ਸਾਹਿਬ, ਇੱਕ ਗੱਲ ਹੋਰ, ਪੰਥਕ, ਇੱਕ ਤੁਸੀਂ ਕਿਹਾ ਕਿ ਪਾਰਟੀ ਪੰਥਕ ਹੈ ਔਰ ਦੂਸਰਾ ਚਰਨਜੀਤ ਬਰਾੜ ਹੋਰਾਂ ਦੀ ਸਟੇਟਮੈਂਟ ਦੀ ਮੈਂ ਗੱਲ ਕਰੂੰਗਾ। ਬੀਬੀ ਜਗੀਰ ਕੌਰ ਕਹਿੰਦੇ ਅਸੀਂ ਤੇ ਪੰਥਕ ਰਹੇ ਹੀ ਨਹੀਂ ਆ। ਪਹਿਲੀ ਗੱਲ ਇਹ, ਉਹ ਕਹਿੰਦੇ ਜੇ ਅਸੀਂ ਪੰਥਕ ਹੁੰਦੇ ਤਾਂ ਸਾਨੂੰ ਹਾਰ ਦਾ ਸਾਹਮਣਾ ਨਾ ਕਰਨਾ ਪੈਂਦਾ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਪੰਥ ਪ੍ਰਤੀ ਪਿਆਰ ਹਜੇ ਵੀ ਹੈਗਾ, ਪਰ ਉਹਨਾਂ ਨੇ ਪਾਰਟੀ ਨੂੰ ਪੰਥਕ ਮੰਨ ਕੇ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਔਰ ਦੂਸਰੇ ਪਾਸੇ ਚਰਨਜੀਤ ਬਰਾੜ ਹੋਰੀ ਕਹਿੰਦੇ ਨੇ ਕਿ ਜਿਨ੍ਹਾਂ ਨੇ 2-3 ਦਹਾਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਭਾਈਵਾਲੀ ਰੱਖੀ ਤੇ ਉਹ ਹੁਣ ਸਾਨੂੰ ਕਹਿ ਰਹੇ ਨੇ ਕਿ ਅਸੀਂ 5 ਮਿੰਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇਨਫਲੂਐਂਸ ਦੇ ਵਿੱਚ ਆ ਗਏ ਹਾਂ। ਇਹਦੇ ਤੇ ਕੀ ਪ੍ਰਤੀਕਿਰਿਆ?
ਦੇਖੋ, shromani akali dal ਨੇ ਜਦੋਂ ਵੀ ਕੋਈ ਅਲਾਇੰਸ ਕੀਤਾ, ਅਗਰ ਐਨਡੀਏ ਦਾ ਵੀ ਭਾਈਵਾਲ ਬਣਿਆ ਤਾਂ ਉਹ ਪੰਜਾਬ ਦੇ ਖਾਤਰ ਬਣਿਆ। ਕੀ ਸੀ ਪੰਜਾਬ ਦਾ ਮਾਹੌਲ? ਉਰੇ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਪਾਇਆ ਜਾ ਰਿਹਾ ਸੀ, ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀ। ਉਹ ਹਨੇਰੇ ਖੂਹ ਚੋਂ ਕੱਢਣ ਦੇ ਲਈ shromani akali dal ਐਨਡੀਏ ਦਾ ਭਾਈਵਾਲ ਬਣਿਆ ਤਾਂ ਕਿ ਇੱਕ ਸੁਨੇਹਾ ਦਿੱਤਾ ਜਾਵੇ ਕਿ ਪੰਜਾਬ ਦੇ ਵਿੱਚ ਸਾਰੇ ਧਰਮਾਂ ਦੀ ਸੁਰੱਖਿਆ, ਸਾਰੇ ਧਰਮਾਂ ਦਾ ਸਤਿਕਾਰ ਹੈ। ਉਹ ਭਾਈਵਾਲੀ ਦੇ ਵਿੱਚ ਪੰਜਾਬ ਨੇ ਖੱਟਿਆ। ਜਿਹੜੀ ਬਠਿੰਡਾ ਰਿਫਾਈਨਰੀ ਹੈ, ਅੱਜ ਤੱਕ ਦੀ ਪੰਜਾਬ ਦੀ ਸਭ ਤੋਂ ਵੱਡੀ ਇਨਵੈਸਟਮੈਂਟ, ਜਿਹਦੀ ਅੱਜ ਕੀਮਤ 3 ਲੱਖ ਕਰੋੜ ਹੈ, shromani akali dal ਉਸੇ ਭਾਈਵਾਲੀ 'ਚ ਲੈ ਕੇ ਆਇਆ। ਦੱਸੋ ਕਿਸੇ ਨੇ ਦਿੱਤਾ ਪੰਜਾਬ ਨੂੰ ਐਡਾ ਵੱਡਾ ਕੁਝ? ਉਸ ਤੋਂ ਬਾਅਦ ਵੀ ਦੇਖੋ, ਜਿੰਨੀ ਦੇਰ ਅਲਾਇੰਸ ਰਿਹਾ, ਚਾਹੇ ਉਹ ਪੀਜੀਆਈ ਏਮਜ਼ ਵਰਗੇ ਹਸਪਤਾਲ ਹੋਣ, ਚਾਹੇ ਇੱਕ ਸਭ ਤੋਂ ਵੱਡਾ ਮੁੱਦਾ ਜਿਹੜਾ 84 ਦਾ ਸੀਗਾ, ਜਿਹਦੀਆਂ ਫਾਈਲਾਂ ਕਾਂਗਰਸ ਦੀ ਸਰਕਾਰ ਨੇ ਬੰਦ ਕਰਤੀਆਂ ਸੀ, shromani akali dal ਨੇ ਭਾਈਵਾਲੀ 'ਚ ਖਲਵਾਈਆਂ ਵੀ ਤੇ ਸੱਜਣ ਕੁਮਾਰ ਵਰਗੇ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ। ਕਾਲੀ ਸੂਚੀ ਖਤਮ ਕਰਾਈ, ਪੰਜਾਬ ਦੇ ਵਿੱਚ ਤਰੱਕੀ ਹੋਈ, ਪੰਜਾਬ ਦੇ ਵਿੱਚ ਵੱਡੇ ਹਾਈਵੇ ਡਿਵੈਲਪਮੈਂਟ ਹੋਈ। ਇਹ ਗੱਲਾਂ ਸੀ। ਪਰ ਜਿੱਥੇ ਗੱਲ ਆਈ ਮੁੱਦਿਆਂ ਦੀ, ਜਿੱਥੇ ਗੱਲ ਆਈ ਕਿਸਾਨੀ ਦੀ, ਜਿੱਥੇ ਗੱਲ ਆਈ ਬੰਦੀ ਸਿੰਘਾਂ ਦੀ, shromani akali dal ਨੇ ਅਲਾਇੰਸ ਛੱਡਿਆ। ਅਸੀਂ ਅੱਜ ਵੀ ਉਸੇ ਸਟੈਂਡ ਤੇ ਖੜੇ ਹਾਂ ਕਿ shromani akali dal ਅੱਜ ਸਮਝੌਤਾ ਨਹੀਂ ਕਰ ਸਕਦਾ ਸੀ? ਸੀਟਾਂ ਕੋਈ ਵਿਸ਼ਾ ਹੀ ਹੈ ਨਹੀਂ ਸੀ, ਸਮਝੌਤਾ ਤਾਂ ਅੱਜ ਵੀ ਕੀਤਾ ਜਾ ਸਕਦਾ ਸੀਗਾ, ਪਰ shromani akali dal ਨੇ ਏਜੰਡਾ ਪੰਜਾਬ ਅੱਗੇ ਰੱਖਿਆ। ਅਸੀਂ ਸਿੱਧਾ ਸਪਸ਼ਟ ਕਰਤਾ ਕਿ ਜੇ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ, ਜੇ ਕਿਸਾਨਾਂ ਦੀ ਐਮਐਸਪੀ ਤੇ ਕਾਨੂੰਨ ਬਣੂਗਾ, ਪੰਜਾਬ ਦੀ ਕਰਜ਼ਾ ਮਾਫੀ ਦੀ ਗੱਲ ਹੋਊਗੀ ਤੇ ਜਿਹੜੀ ਸਿੱਖ ਸੰਸਥਾਵਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਹੈ ਇਹ ਬੰਦ ਹੋਊਗੀ, ਤਾਂ ਸਮਝੌਤਾ ਕਰਾਂਗੇ। ਪਰ ਕਿਉਂਕਿ ਹੁਣ ਬੀਜੇਪੀ ਨੂੰ ਸਮਝ ਆ ਗਿਆ ਕਿ ਪੰਜਾਬ ਦੇ ਵਿੱਚ ਬਿਨਾਂ akali dal ਦੀ ਸਹਾਇਤਾ ਤੋਂ ਸਰਕਾਰ ਨਹੀਂ ਬਣ ਸਕਦੀ, ਪਰ akali dal ਨੂੰ ਮੈਂ ਵਧਾਈ ਦਿੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੇ ਕੋਰ ਕਮੇਟੀ ਨੂੰ, ਜਿਨ੍ਹਾਂ ਨੇ ਸਿਧਾਂਤਕ ਸਟੈਂਡ ਲਿਆ ਕਿ ਜਿੰਨਾ ਚਿਰ ਮੁੱਦੇ ਨਹੀਂ ਹੱਲ ਹੁੰਦੇ ਅਸੀਂ ਸਮਝੌਤਾ ਨਹੀਂ ਕਰਨਾ। ਸੋ ਬੀਜੇਪੀ ਨੇ ਕੱਢਿਆ ਵਿਚਲਾ ਰਸਤਾ। ਵਿਚਲਾ ਰਸਤਾ ਹੈ ਸਾਡੇ ਆ ਜਿਹੜੇ ਲੀਡਰ ਨੇ। ਹੁਣ ਮੈਂ ਕਹਿਣਾ ਕਿ ਕਿਉਂ ਕਹਿਣਾ ਪੈਂਦਾ। ਹੁਣ ਚਰਨਜੀਤ ਬਰਾੜ ਸਾਹਿਬ ਨੂੰ ਪੁੱਛੋ ਵੀ ਮਲੂਕਾ ਸਾਹਿਬ akali dal ਸੁਧਾਰਨ ਦੀ ਗੱਲ ਕਰਦੇ ਨੇ। ਮਲੂਕਾ ਸਾਹਿਬ ਦਾ ਅਸੀਂ ਤਾਂ ਭਾਈਵਾਲੀ ਕੀਤੀ ਨਾ, ਅਸੀਂ ਤਾਂ ਅਲਾਇੰਸ ਕੀਤਾ, ਤੇ ਮਲੂਕਾ ਸਾਹਿਬ ਦਾ ਤਾਂ ਪਰਿਵਾਰ ਹੀ ਬੀਜੇਪੀ ਸ਼ਾਮਲ ਹੋ ਗਿਆ। ਮਲੂਕਾ ਸਾਹਿਬ ਨੇ ਤਾਂ ਮੋਦੀ ਸਾਹਿਬ ਦੀ ਸ਼ਾਨ 'ਚ ਕਸੀਦੇ ਪੜ੍ਹੇ 2 ਦਿਨ ਪਹਿਲਾਂ ਚੋਣਾਂ ਤੋਂ ਕਿ ਇਹ akali dal ਸੁਧਾਰਨਗੇ। ਨਾਲ ਚੰਦੂਮਾਜਰਾ ਸਾਹਿਬ ਦੇ ਬੈਠੇ ਬੀਬੀ ਦਿਆਲ, ਬੀਬੀ ਦਿਆਲ ਦਾ ਬੇਟਾ ਹਰਕੀਰਤ ਸਿੰਘ ਸੋਹਲ, ਉਹ ਤਾਂ ਬੀਜੇਪੀ ਦੇ ਵਿੱਚ ਹੈ।
ਟੌਹੜਾ ਸਾਹਿਬ ਦਾ ਇੱਕ ਬੇਟਾ ਰੋਬਿਨ, ਉਹ ਬੀਜੇਪੀ ਦੇ ਵਿੱਚ ਹੈ, ਉਹ ਬੀਜੇਪੀ ਦਾ ਯੁਵਾ ਮੋਰਚਾ ਦਾ ਪ੍ਰਧਾਨ ਵੀ ਰਿਹਾ ਪੰਜਾਬ ਦਾ। ਸੋ ਇਹ ਤਾਂ ਲੋਕ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ। akali dal ਸੰਯੁਕਤ ਕਿੱਥੋਂ ਆਇਆ? ਬੀਜੇਪੀ ਐਨਡੀਏ ਦਾ ਭਾਈਵਾਲੀ ਸੀ, ਉੱਥੋਂ ਆਇਆ। ਬੀਬੀ ਜੀ ਦਾ ਪੰਥਕ ਬੋਰਡ, ਜਿਹੜੀਆਂ ਪਿਛਲੀਆਂ ਐਸਜੀਪੀਸੀ ਇਲੈਕਸ਼ਨਾਂ ਲੜੀਆਂ, ਉਹ ਇਕਬਾਲ ਸਿੰਘ ਲਾਲਪੁਰਾ ਤੇ ਬੀਜੇਪੀ ਦੇ ਸਮਰਥਨ ਦੇ ਨਾਲ ਲੜੀਆਂ। ਸੋ ਇਹ ਲੋਕ, ਇਹ ਉਹ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਬੀਜੇਪੀ ਦੇ ਵਿੱਚ ਬੈਠੇ ਨੇ। ਤਾਂ ਇਹ ਸਭ ਸਪਸ਼ਟ ਦਿਖ ਰਿਹਾ ਕਿ ਇਹ ਇੱਕ ਸਾਜ਼ਿਸ਼ ਦੇ ਤੌਰ ਤੇ ਇਹ ਲੋਕ ਅੱਜ ਮੂਹਰੇ ਆ ਕੇ ਇਹ akali dal ਦੇ ਵਿੱਚੋਂ ਨਿਕਲ ਕੇ ਇੱਕ ਵੱਖਰਾ akali dal ਬਣਾਉਣਾ ਚਾਹੁੰਦੇ ਨੇ, ਜਿਹਨੂੰ ਪੰਜਾਬ ਦੇ ਲੋਕਾਂ ਨੇ ਪਹਿਲੇ ਦਿਨ ਹੀ ਜਿਨ੍ਹਾਂ ਦੀ ਪ੍ਰੈਸ ਕਾਨਫਰੰਸ ਦੇਖੀ ਸੀ ਵੀ ਇਹ ਤਾਂ ਉਹੀ ਚਿਹਰੇ ਨੇ ਜਿਨ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਪਾਰਟੀ ਦਾ ਨੁਕਸਾਨ ਕੀਤਾ, ਤੇ ਇਹ ਲੋਕਾਂ ਨੂੰ ਪਹਿਲੇ ਦਿਨ ਹੀ ਨਕਾਰਤਾ ਸੀ।
ਤੇ ਇੱਕ ਗੱਲ ਹੋਰ ਹੈ ਕਲੇਰ ਸਾਹਿਬ, ਹੁਣ ਜਿਹੜਾ ਸਮਰਥਨ ਤੁਸੀਂ ਨੇ ਵਾਪਸ ਲਿਆ, shromani akali dal ਨੇ ਸਮਰਥਨ ਵਾਪਸ ਲੈ ਲਿਆ ਕਿ ਜਿਹੜੇ ਅਸੀਂ ਉਮੀਦਵਾਰ ਖੜੇ ਕੀਤੇ ਭਾਈ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਹੈਗੇ ਆ ਤੇ ਉਹ ਹੁਣ ਦੂਸਰੇ ਧੜੇ ਦੇ ਹੱਕ, ਦੂਸਰਾ ਧੜਾ ਉਹਨਾਂ ਦੇ ਹੱਕ ਦੇ ਵਿੱਚ ਖੜੂਗਾ, ਤਾਂ ਕੀ ਇਹ ਚੀਜ਼ ਪਹਿਲਾਂ ਨਹੀਂ shromani akali dal ਦੇ ਧਿਆਨ ਦੇ ਵਿੱਚ ਸੀ ਕਿ ਬੀਬੀ ਜਗੀਰ ਕੌਰ ਹੋਰੇ ਉਹਨਾਂ ਦੇ ਨਾਲ ਨੇ ਤੇ ਜਦੋਂ ਨੋਮੀਨੇਸ਼ਨ ਭਰੀ ਜਾਂਦੀ ਹੈ ਉਦੋਂ ਵੀ ਬੀਬੀ ਜਗੀਰ ਕੌਰ ਹੋਰੇ ਉਹਨਾਂ ਦੇ ਨਾਲ ਸੀ? ਕੀ ਇਹ ਫੈਸਲਾ ਹੁਣੇ ਲੈਣਾ ਜ਼ਰੂਰੀ ਸੀਗਾ ਜਾਂ ਫਿਰ ਇਹ ਵੋਟਾਂ ਦੇਖ ਲੈਂਦੇ ਆ, ਵੋਟਾਂ ਤੋਂ ਬਾਅਦ ਦੇ ਵਿੱਚ ਕੋਈ ਨਾ ਕੋਈ ਹੀਲਾ ਕੱਢ ਲਿਆ ਜਾਂਦਾ?
ਦੇਖੋ, ਪਹਿਲਾਂ ਤਾਂ ਸਵਾਲ ਇਹਨਾਂ ਨੂੰ ਹੀ ਹੈ ਕਿ ਜੇ ਐਡੇ ਸੁਹਿਰਦ ਸੀ ਇਹ ਜਲੰਧਰ ਇਲੈਕਸ਼ਨ ਦੇ ਲਈ, ਤੇ ਫਿਰ ਇਹ ਪ੍ਰੈਸ ਕਾਨਫਰੰਸ ਜਿਹੜੇ ਬਾਗੀ ਤੇਵਰ ਹੈ 15 ਦਿਨ ਠਹਿਰ ਕੇ ਦਿਖਾ ਲੈਂਦੇ।
ਜੀ।
ਇਹਨਾਂ ਨੇ ਚੱਲਦੀ ਇਲੈਕਸ਼ਨ ਦੇ ਵਿੱਚ ਸਾਰਾ ਇਹ ਝੱਜੂ ਇਹਨਾਂ ਨੇ ਪਾਇਆ। ਹੁਣ ਮੇਰਾ ਸਿੱਧਾ ਸਵਾਲ ਹੈ, ਇਹ ਜਿਹੜੀ ਇਲੈਕਸ਼ਨ ਹੈ ਇਹ ਪੰਜਾਬ ਦੇ ਵਿੱਚ ਕਿਸੇ ਨੇ ਸੋਚੀ ਨਹੀਂ ਸੀ ਇੱਕਦਮ ਇੱਕ ਬਾਈ ਇਲੈਕਸ਼ਨ ਆ ਜਾਊਗੀ, ਕਿਉਂਕਿ ਸਾਰੇ ਸੋਚਦੇ ਸੀ ਕਿ ਜਦੋਂ ਬਾਕੀ 4 ਹੋਣਗੀਆਂ ਉਹਦੇ ਨਾਲ ਇਹ ਵੀ ਹੋਊ, 5 ਹੋਣਗੀਆਂ।
ਅੱਛਾ ਜੀ।
ਇਹ ਇੱਕ ਇਲੈਕਸ਼ਨ ਡਿਕਲੇਅਰ ਹੋ ਗਈ। shromani akali dal ਨੂੰ ਬੀਐਸਪੀ ਨੇ ਪਹੁੰਚ ਕੀਤੀ ਸੀ ਕਿ ਉਰੇ ਸਾਨੂੰ ਸਮਰਥਨ ਦੇ ਦਿਓ, ਕਿਉਂਕਿ ਜਲੰਧਰ ਜਿਹੜੀ ਵੈਸਟ ਵਾਲੀ ਸੀਟ ਹੈ ਇਹ ਕਦੇ shromani akali dal ਨੇ ਨਹੀਂ ਲੜੀ। ਇਹ ਪਹਿਲਾਂ ਸਮਝੌਤੇ 'ਚ ਭਾਰਤੀ ਜਨਤਾ ਪਾਰਟੀ ਲੜਦੀ ਸੀ, ਫਿਰ ਸਾਡਾ ਸਮਝੌਤਾ ਬਹੁਜਨ ਸਮਾਜ ਪਾਰਟੀ ਦੇ ਨਾਲ ਹੋ ਗਿਆ, ਫਿਰ ਇਹ ਬਹੁਜਨ ਸਮਾਜ ਪਾਰਟੀ ਲੜਦੀ ਸੀ। ਸੋ ਉਹਨਾਂ ਨੇ ਕਿਹਾ ਕਿ ਜੀ ਆਪਾਂ ਇਕੱਠੇ ਹੋਈਏ, ਆਪਾਂ ਇਹ ਚੋਣਾਂ ਲੜੀਏ, ਤੁਸੀਂ ਇਹ ਕਿਉਂਕਿ ਸਾਡੀ ਸੀਟ ਹੈ ਬੀਐਸਪੀ ਕਹਿੰਦੀ, ਤੁਸੀਂ ਸਾਨੂੰ ਸਮਰਥਨ ਦੇ ਦਿਓ। ਪਰ ਉਸ ਚੀਜ਼ ਨੂੰ ਸਮਾਂ ਲੱਗ ਗਿਆ, ਉਧਰੋਂ ਨੋਮੀਨੇਸ਼ਨ ਦਾ ਟਾਈਮ ਨਿਕਲ ਰਿਹਾ ਸੀ। ਸੋ akali dal ਨੇ ਇੱਕ ਕਮੇਟੀ ਬਣਾਈ, ਇਹਨਾਂ ਨੇ ਬੀਬੀ ਜੀ ਨੂੰ ਚੁਣਿਆ। ਬੀਬੀ ਜੀ ਨੂੰ ਦੱਸ ਕੇ ਕਾਗਜ਼ ਭਰਾਏ ਸੀ ਵੀ ਜੇ ਵੱਡੇ ਹਿੱਤਾਂ 'ਚ ਤੁਹਾਨੂੰ ਪਿੱਛੇ ਹਟਣਾ ਪਿਆ, ਪਾਰਟੀ ਦਾ ਸਮਝੌਤਾ ਹੋ ਗਿਆ ਬੀਐਸਪੀ ਨਾਲ, ਤਾਂ ਤੁਹਾਨੂੰ ਇਹ ਸੀਟ ਛੱਡਣੀ ਪੈਣੀ ਹੈ। ਉਹ ਕਿਉਂਕਿ ਲਖਨਊ ਭੈਣ ਕੁਮਾਰੀ ਮਾਇਆਵਤੀ ਤੱਕ ਬੀਐਸਪੀ ਦੀ ਜਿਹੜੀ ਲੋਕਲ ਇਹ ਲੀਡਰਸ਼ਿਪ ਹੈ ਇਹ ਗੱਲ ਕਰਦੀ ਰਹੀ, ਉਹਨੂੰ ਸਮਾਂ ਲੱਗਿਆ। ਪਰ ਜਦੋਂ ਇਹ ਸਾਰਾ ਕੁਝ ਸਪਸ਼ਟ ਹੋ ਗਿਆ, shromani akali dal ਨੇ ਬੀਬੀ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਕਾਗਜ਼ ਵਾਪਸ ਲੈ ਲਿਓ। ਉਦੋਂ ਇਹ ਜਿਹੜਾ ਬਾਗੀ ਧੜਾ ਇਹਨਾਂ ਨੇ ਸ਼ਰਾਰਤ ਖੇਡੀ, ਇਹਨਾਂ ਨੇ ਬੀਬੀ ਜੀ ਨੂੰ ਉਕਸਾਇਆ ਕਿ ਤੁਸੀਂ ਪਾਰਟੀ ਦੇ ਖਿਲਾਫ ਬੋਲੋ। ਪਰ ਮੈਂ ਅੱਜ ਵੀ ਬੀਬੀ ਜੀ ਦੇ ਖਿਲਾਫ ਨਹੀਂ ਬੋਲੂੰਗਾ, ਕਿਉਂਕਿ ਉਹ ਬਹੁਤ ਪੁਰਾਣਾ akali dal ਦਾ ਪਰਿਵਾਰ ਹੈ, ਉਹ ਕਿਤੇ ਨਾ ਕਿਤੇ ਇਹਨਾਂ ਦੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਰਹੇ ਨੇ। ਸੋ ਉਹਨਾਂ ਦੇ ਖਿਲਾਫ ਕੋਈ ਗਿਲਾ ਨਹੀਂ। ਸੋ ਇਹ ਵਰਤਾਂਤ ਬੀਬੀ ਜੀ ਨੂੰ ਪਤਾ ਸੀ ਕਿ ਅਗਰ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਹੋਊਗਾ ਤਾਂ ਮੈਨੂੰ ਕਾਗਜ਼ ਵਾਪਸ ਲੈਣੇ ਪੈਣਗੇ।
ਜੀ। ਤੇ ਇੱਕ ਗੱਲ ਹੋਰ ਹੈ, ਚਰਨਜੀਤ ਬਰਾੜ ਹੋਰਾਂ ਨੇ ਜਦੋਂ ਇਹ ਸਮਰਥਨ ਵਾਪਸ ਲਿਆ shromani akali dal ਨੇ, ਉਸ ਤੋਂ ਬਾਅਦ ਵਿੱਚ ਚਰਨਜੀਤ ਬਰਾੜ ਹੋਰਾਂ ਨੇ ਇੱਕ ਇੰਟਰਵਿਊ ਦਿੱਤੀ ਹੈ। ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ, ਕਹਿੰਦੇ ਤੱਕੜੀ ਤੇ ਉਹਦੀ ਹੋਊ ਜਿਹਦੇ ਕੋਲੇ ਬਹੁਮਤ ਹੋਊਗਾ। ਹੁਣ ਤੱਕੜੀ ਨੂੰ ਲੈ ਕੇ ਮਸਲਾ ਖੜਾ ਹੋ ਗਿਆ, ਤੁਹਾਨੂੰ ਕੀ ਲੱਗਦਾ ਕਿ ਤੱਕੜੀ ਕਿਹਦੇ ਖੇਮੇ ਦੇ ਵਿੱਚ ਜਾਊਗੀ, ਜਾਂ ਕੀ ਤੱਕੜੀ ਨੂੰ ਲੈ ਕੇ ਇਸ ਤਰੀਕੇ ਦੀ ਜਿਹੜੀ ਝਾਟਮ ਝੀਟਾ ਹੋਣਾ ਇਹ ਜ਼ਰੂਰੀ ਸੀਗਾ, ਇਹ ਜਾਇਜ਼ ਹੈ?
ਦੇਖੋ, shromani akali dal ਦਾ ਚੋਣ ਨਿਸ਼ਾਨ ਤੱਕੜੀ ਹੈ। shromani akali dal ਪਾਰਟੀ 95% ਇਕਜੁੱਟ ਹੈ। shromani akali dal ਦੇ ਡੈਲੀਗੇਟ, shromani akali dal ਦੇ ਹਲਕਾ ਇੰਚਾਰਜ, ਜ਼ਿਲ੍ਹਾ ਜਥੇਦਾਰ, ਪਾਰਟੀ ਕੈਡਰ ਉਹ ਪਾਰਟੀ ਨਾਲ ਡਟ ਕੇ ਖੜਾ। ਸੋ ਚਰਨਜੀਤ ਬਰਾੜ ਸਾਹਿਬ ਦੇ ਜਿਹੜੇ ਸੁਪਨੇ ਨੇ, ਇਹਨਾਂ ਦੇ ਨਾਲ ਕੱਖ ਨਹੀਂ ਹੋਣਾ। ਮੈਂ ਚਰਨਜੀਤ ਬਰਾੜ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਕੋਈ ਪ੍ਰੋਡਕਟਿਵ ਕੰਮ ਕਰ ਲਓ। ਰੋਜ਼ ਸਵੇਰੇ ਲਾਈਵ ਹੋ ਕੇ ਖੜ ਜਾਂਦੇ ਹੋ, ਮੇਰੇ ਬਾਰੇ ਪਾਰਟੀ ਆਹ ਸੋਚ ਰਹੀ ਹੈ। ਪਾਰਟੀ ਐਡੀ ਵਿਹਲੀ ਹੈ ਯਾਰ ਵੀ ਪਾਰਟੀ ਸਾਰਾ ਇਕੱਠ ਕਰ ਲੂਗੀ, ਚਰਨਜੀਤ ਬਰਾੜ ਬਾਰੇ ਸੋਚੂਗੀ ਪਾਰਟੀ? ਉਹ ਬੰਦਾ ਜਿਹੜਾ ਇੱਕ ਵਾਰੀ ਐਮਐਲਏ ਲੜਿਆ, ਉਦੋਂ ਹੀ ਹਾਰ ਗਿਆ, ਉਹਦੇ ਬਾਰੇ ਸੋਚੂਗੀ ਪਾਰਟੀ? ਸੋ ਆਪਣੇ ਆਪ ਨੂੰ ਲਾਈਮਲਾਈਟ 'ਚ ਰੱਖਣਾ ਸਾਰਾ ਦਿਨ ਕਿ ਭਾਈ ਮੇਰੇ ਬਾਰੇ ਪਾਰਟੀ ਸੋਚ ਰਹੀ ਹੈ, ਉਹ ਸਿਰਫ ਖਬਰਾਂ 'ਚ ਬਣੇ ਰਹਿਣਾ ਚਾਹੁੰਦੇ ਨੇ, ਕਿਉਂਕਿ ਏਜੰਡਾ ਹੀ ਹੈ ਨਹੀਂ ਕੋਈ ਅੱਗੇ ਕਿ ਗੱਲ ਕਰਨੀ ਕਾਹਦੇ ਤੇ।
ਤੇ ਇੱਕ ਗੱਲ ਹੋਰ ਆ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਤੇ ਨਾਲ ਦੀ ਨਾਲ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਪਰਿਵਾਰਾਂ ਤੋਂ ਵੀ ਸਮਰਥਨ ਮੰਗ ਲਿਆ। ਉਹਨਾਂ ਨੇ ਕਿਹਾ ਕਿ ਸਾਡੇ ਹੱਕ ਦੇ ਵਿੱਚ ਆ ਕੇ ਖੜੋ ਤਾਂ ਜੋ ਅਸੀਂ ਅੱਗੇ ਵੱਧ ਸਕੀਏ। ਇਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿ ਇਹ ਜ਼ਰੂਰੀ ਸੀ?
ਮੈਂ ਤਾਂ ਪਹਿਲਾਂ ਹੀ ਕਹਿਣਾ ਵੀ ਅਪਲਾਈਡ ਫੋਰ, ਅਖਬਾਰ 'ਚ ਐਡ ਦੇਣਗੇ ਵੀ ਅਸੀਂ ਪੰਜ ਜਾਣੇ ਬਾਗੀ ਹੋ ਗਏ, ਸਾਡਾ ਕੋਈ ਲੀਡਰ ਨਹੀਂ ਹੈਗਾ, ਕਿਸੇ ਨੇ ਸਾਡਾ ਲੀਡਰ ਬਣਨਾ ਤਾਂ ਆ ਜਾਓ। ਕਿਸੇ ਤੱਕ ਵੀ ਪਹੁੰਚ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਤਾਂ ਲੀਡਰ ਚਾਹੀਦਾ। ਆਪਸ 'ਚੋਂ ਇੱਕ ਦੂਜੇ ਨੂੰ ਲੀਡਰ ਨਹੀਂ ਮੰਨਦੇ। ਲੈ ਮੈਂ ਤੁਹਾਨੂੰ ਚੈਲੰਜ ਕਰਦਾ, ਉਹ ਆਪਣੇ ਪੰਜਾਂ 'ਚੋਂ ਇੱਕ ਜਣੇ ਨੂੰ ਪ੍ਰਧਾਨ ਚੁਣ ਕੇ ਦਿਖਾ ਦੇਣ। ਓਪਨ ਚੈਲੰਜ ਹੈ ਵੀ ਆਹ ਸਾਡਾ ਪ੍ਰਧਾਨ ਹੈ। ਉਹ ਕੋਈ ਇੱਕ ਦੂਜੇ ਦੇ ਮਗਰ ਹੈ ਨਹੀਂਗਾ, ਇੱਕ ਦੂਜੇ ਨਾਲ ਕਿਸੇ ਦੀ ਨਹੀਂ ਬਣਦੀ, ਇਹ ਜੱਗ ਜ਼ਾਹਰ ਆ। ਇੱਕ ਇੱਕ ਨੂੰ ਮੈਂ ਤਾਂ ਕਹਿੰਦਾ ਵੀ ਚੈਲੰਜ ਹੈ, ਲੈ ਜਿਹੜੇ ਇਹਨਾਂ ਦੇ ਵੱਡੇ ਸਲਾਹਕਾਰ ਨੇ, ਸਾਰਿਆਂ ਨੂੰ ਚੈਲੰਜ ਹੈ ਵੀ ਤੁਸੀਂ ਇੱਕ ਮੀਟਿੰਗ ਕਰਕੇ ਐਂ ਦੱਸ ਦਿਓ ਵੀ ਆਹ ਪੰਜਾਂ ਚੋਂ ਸਾਡਾ ਆਹ ਲੀਡਰ। ਨਹੀਂ ਕਹਿਣਗੇ, ਕਹਿ ਨਹੀਂ ਸਕਦੇ।
ਤੇ ਚਲੋ ਹੁਣ ਆਖਰੀ ਸਵਾਲ ਹੈ ਕਲੇਰ ਸਾਹਿਬ, ਜਿਹੜਾ ਬੀਐਸਪੀ ਨੂੰ ਸਮਰਥਨ ਦਿੱਤਾ ਗਿਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਵੇਂ ਪਹਿਲਾਂ ਉਹ ਸਮਰਥਨ ਵਾਪਸ ਲੈ ਲਿਆ ਜਾਂਦਾ ਹੈ, ਅੱਡੋ ਅੱਡ ਹੋ ਜਾਂਦੇ ਨੇ ਤੇ ਦੁਬਾਰੇ ਫਿਰ ਤੋਂ ਮੁੜ ਤੋਂ ਜੱਫੀਆਂ ਪੈ ਜਾਂਦੀਆਂ ਨੇ?
ਦੇਖੋ, ਅੱਜ ਪੰਜਾਬ ਦੇ ਜੋ ਹਾਲਾਤ ਨੇ ਰਾਜਨੀਤਿਕ ਤੌਰ ਤੇ, ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਕਾਂਗਰਸ ਦੇ ਝੂਠ ਨੇ, ਕੈਪਟਨ ਸਾਹਿਬ ਦੇ ਝੂਠ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ। ਆਮ ਆਦਮੀ ਪਾਰਟੀ, ਭਗਵੰਤ ਮਾਨ ਨੇ ਕਿੱਕਲੀਆਂ ਪਾਈਆਂ, ਗੱਡੀਆਂ ਤੇ ਚੜ੍ਹ ਕੇ ਨੱਚੇ, ਕੱਖ ਕੀਤਾ ਕੱਖ ਨਹੀਂ। ਸੋ ਹੁਣ ਜਿਹੜੀ ਹਮ ਖਿਆਲ ਪਾਰਟੀਆਂ ਨੇ, ਉਹਨਾਂ ਨੂੰ ਇਕੱਠੇ ਕਰਕੇ ਪੰਜਾਬ ਨੂੰ ਇੱਕ ਬਿਹਤਰ ਸਰਕਾਰ ਦੇਣ ਦੇ ਪ੍ਰਤੀ shromani akali dal ਕਮਿਟਡ ਹੈ ਤੇ ਅੱਗੇ ਇਸ ਤੇ ਕੰਮ ਕਰਦੇ ਰਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ।
ਧੰਨਵਾਦ।
ਸੋ ਐਡਵੋਕੇਟ arshdeep singh kaler ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿਸ ਤਰੀਕੇ ਦੇ ਵਿਚਾਰ ਰੱਖੇ ਨੇ ਤੁਸੀਂ ਸਭ ਨੇ ਸੁਣ ਹੀ ਲਏ ਹੋਣਗੇ। ਤੇ ਫਿਲਹਾਲ ਇਸ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ। ਕੋਈ ਹੋਰ ਮੁਲਾਕਾਤ ਲੈ ਕੇ ਦੁਬਾਰਾ ਫਿਰ ਤੋਂ ਤੁਹਾਡੇ ਸਨਮੁਖ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਜੁੜੇ ਰਹੋ Sky News Punjab ਦੇ ਨਾਲ। ਬਹੁਤ ਬਹੁਤ ਧੰਨਵਾਦ।